ਆ ਜਾ ਮਾਂ।
ਇਹ ਦੋ ਤੁਸੀਂ ਨਾਲ ਹੋ ਜਾਓ ਬਾਪੂ ਦੇ।
ਸਾਹਿਬ ਜੀ, ਤੁਸੀਂ ਨਸ਼ਾ ਮੁਕਤ ਸੁਸਾਇਟੀ ਦੇ ਆਗੂ ਹੋ, ਤੁਹਾਡੇ ਹੀ ਪਿੰਡ ਵਿੱਚ ਇਹ ਘਟਨਾ ਵਾਪਰਨੀ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ ਸਾਡੇ ਇਲਾਕੇ ਵਾਸਤੇ, ਸਾਡੇ ਨਗਰ ਵਾਸਤੇ, ਜਿਹੜੀ ਇਹ ਬੜੀ ਸ਼ਰਮਦਾਇਕ। ਔਰ ਆ ਪਿਓ ਦੇ ਮੂੰਹ ਨੂੰ ਜਦੋਂ ਦੇਖਦੇ ਆ ਤੇ ਸਾਡੀਆਂ ਆਪਦੀਆਂ ਖੁਦ ਦੇ ਗੱਲ ਨਹੀਂ ਹੁੰਦੀ ਪਈ। ਇਹ ਕੋਈ ਬਿਆਨ ਨਹੀਂ ਗੇ ਸਾਡੇ, ਇਹ ਦਰਦ ਹੈ ਸਾਡਾ। ਸਭ ਤੋਂ ਪਹਿਲਾਂ ਮੈਂ ਜਿੰਨੇ ਆ ਸਰਿੰਜ ਦਿੱਤੀ ਏ, ਇਹਦੇ ਤੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਜੀ ਪ੍ਰਸ਼ਾਸਨ ਨੂੰ, ਸਰਕਾਰ ਨੂੰ। ਔਰ ਜਿਹੜੇ ਵੇਚਣ ਵਾਲੇ ਨੇ ਉਹਨਾਂ ਨੂੰ ਵੀ ਚਾਹੀਦਾ ਵੀ ਆ ਪਿਓ ਦੇ ਅੱਜ ਪਤਾ ਕੀ ਨਿਕਲਦਾ ਪਿਆ ਹੈ ਵੀ ਵੇਚਣ ਵਾਲੇ ਦਾ ਬੇੜਾ ਗਰਕ ਹੋ ਜੇ, ਹਨਾ ਬਾਪੂ ਜੀ? ਤੇ ਇਹ ਸੱਚੀ ਤੁਸੀਂ ਗੱਲ ਜਾਣਿਆ ਜੇ ਵੀ ਵੇਚਣ ਵਾਲਿਆਂ ਦਾ ਬੇੜਾ ਗਰਕ ਹੋ ਜਾਣਾ ਜੇ। ਜਿਹੜੇ ਪਿਓ ਮਾਂ ਪਿਓ ਦੇ ਸਾਹਮਣੇ ਆ ਪਿਓ ਦੇ ਪੁੱਤਰ ਦੀ ਲਾਸ਼ ਪਈ ਆ ਨੌਜਵਾਨ ਦੀ, ਤੇ ਵੇਚਣ ਵਾਲੇ ਉਹ ਬੇੜਾ ਗਰਕ ਹੋਣਾ ਜੇ। ਇਹ ਵੇਖ ਲਓ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਹੱਥ ਜੋੜ ਕੇ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਹੈ, ਨਸ਼ੇ ਨੂੰ ਠੱਲ ਗੱਲਾਂ ਨਾਲ ਨਹੀਂ, ਆਪਾਂ ਗਰਾਊਂਡ ਲੈਵਲ ਤੇ ਆ ਕੇ ਵੇਖ ਗਏ ਵੀ ਗਰਾਊਂਡ ਲੈਵਲ ਤੇ ਅ, ਇਹਨੂੰ ਨੱਥ ਪੈਣੀ ਚਾਹੀਦੀ ਹੈ। ਜੇ ਅੱਜ ਨਸ਼ਾ ਸਰਿੰਜ ਮੰਨ ਲਓ ਮੈਡੀਕਲਾਂ ਦੇ ਉੱਤੋਂ ਸਰਿੰਜ ਮਿਲੀ ਹੈ ਤੇ ਤਾਂ ਹੀ ਟੀਕਾ ਲੱਗਿਆ ਨਾ ਜੀ। ਕੱਲੀ ਸਰਿੰਜ ਹੀ ਬੰਦ ਹੋ ਜੇ ਤੇ ਸਾਡੀ ਸ਼ਾਇਦ ਨੌਜਵਾਨੀ ਮਰਨੋਂ ਬਾਜੇ, ਕਿਉਂਕਿ ਜਦੋਂ ਵੀ ਮਰਦਾ ਹੈ, ਜੇ ਇਹਨਾਂ ਨੂੰ ਚਿੱਟਾ ਨਹੀਂ ਮਿਲਦਾ ਇਹ ਗੋਲੀ ਦਾ ਟੀਕਾ ਲਾ ਲੈਂਦੇ ਨੇ ਜੀ। ਜੇ ਗੋਲੀ ਨਹੀਂ ਮਿਲਦੀ ਇਹ ਚਿੱਟਾ ਲੈ ਕੇ ਲਾ ਲੈਂਦੇ ਆ, ਤੇ ਮਰਦੇ ਉਦੋਂ ਹੀ ਨੇ ਜਦੋਂ ਇਹ ਸਰਿੰਜ ਲਾਉਂਦੇ ਆ। ਤੇ ਅਸੀਂ ਆਣੇ ਆ ਸਾਰੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਪਿੰਡਾਂ ਪਿੰਡਾਂ ਵਿੱਚੋਂ ਉੱਠੋ, ਉੱਠ ਕੇ ਆਪੋ ਆਪਣੇ ਪਿੰਡ ਬਚਾਈਏ, ਆਪੋ ਆਪਣੇ ਘਰ ਬਚਾਈਏ। ਅਸੀਂ ਵੇਖਦੇ ਆ ਵੀ ਫਲਾਣੇ ਦਾ ਲੱਗਾ ਤੇ ਸਾਡਾ ਥੋੜੀ ਲੱਗਾ, ਜਾਂ ਢਮਕਾਣੇ ਦਾ ਲੱਗਾ ਸਾਡਾ ਥੋੜੀ ਲੱਗਾ। ਐ ਗੱਲ ਨਹੀਂ ਜੇ ਬੰਨੀ, ਗੱਲ ਤਾਂ ਬੰਨੀ ਹੈ ਵੀ ਜੇ ਆਪਾਂ ਘਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਉੱਠ।